30 ਜਨਵਰੀ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਸਵੇਰ ਵੇਲੇ ਤੋਂ ਹੀ ਪੰਜਾਬ ਦਾ ਮੌਸਮ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ, ਹਵਾਵਾਂ ਦੇ ਵਿੱਚ ਰਵਾਨਗੀ ਹੈ, ਜਿਸ ਕਰਕੇ ਸਵੇਰ ਵੇਲੇ ਥੋੜ੍ਹੀ ਜਿਹੀ ਠੰਡ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਸਵੇਰ ਦਾ ਟੈਂਪਰੇਚਰ 3 ਤੋਂ 5 ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦੇ ਵਿੱਚ ਬਣਿਆ ਹੋਇਆ ਹੈ ਤੇ ਰਾਤਾਂ ਦਾ ਟੈਂਪਰੇਚਰ ਵੀ ਇਹਦੇ ਆਸ-ਪਾਸ ਹੈ। ਦਿਨ ਵੇਲੇ ਇਹ 20, 18, 19 ਡਿਗਰੀ ਦੇ ਆਸ-ਪਾਸ ਲਗਾਤਾਰ ਰਹਿ ਰਿਹਾ ਹੈ। ਸੋ ਅੱਜ ਵੀ ਪੰਜਾਬ ਦਾ ਮੌਸਮ ਮੁੱਖ ਤੌਰ ਤੇ ਸਾਫ਼ ਰਹੇਗਾ। ਸਵੇਰ ਵੇਲੇ ਹੋ ਸਕਦਾ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਜਿਹੀ ਧੁੰਦ ਜਾਂ ਹਲਕਾ ਜਿਹਾ ਕੋਹਰਾ ਵੀ ਦੇਖਣ ਨੂੰ ਮਿਲੇ ਤੇ ਕੱਲ੍ਹ ਤੋਂ ਪੰਜਾਬ ਦੇ ਵਿੱਚ ਬੱਦਲਵਾਈ ਬਹੁਤੇ ਥਾਵਾਂ ਤੇ ਹੁੰਦੀ ਹੋਈ ਦਿਖਾਈ ਦੇਵੇਗੀ। ਸੰਘਣੀ ਬੱਦਲਵਾਈ ਪੰਜਾਬ ਵਿੱਚ ਬਣਨੀ ਸ਼ੁਰੂ ਹੋਵੇਗੀ। ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੰਜਾਬ ਦੇ ਇੱਕ ਵਾਰ ਫੇਰ ਪੈਂਦਾ ਹੋਇਆ ਦਿਖਾਈ ਦੇਵੇਗਾ। ਜਿਹੜੇ ਖੇਤਰਾਂ ਦੇ ਵਿੱਚ ਪਿਛਲੇ ਦਿਨੀਂ ਮੀਂਹ ਜ਼ਿਆਦਾ ਪਿਆ ਸੀਗਾ, ਉਹਨਾਂ ਖੇਤਰਾਂ ਦੇ ਵਿੱਚ ਇੱਕ ਵਾਰ ਫੇਰ ਵੱਡੇ ਪੱਧਰ ਤੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਖਾਸ ਕਰਕੇ ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਜਲੰਧਰ ਜਾਂ ਇਹਨਾਂ ਨਾਲ ਲੱਗਦੇ ਪੁਆਧ ਖੇਤਰ ਦੇ ਵਿੱਚ ਆਮ ਨਾਲੋਂ ਵੱਧ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਬਾਕੀ ਖੇਤਰਾਂ ਦੇ ਵਿੱਚ ਔਸਤ ਮੀਂਹ ਦੀਆਂ ਕਾਰਵਾਈਆਂ 1 ਫਰਵਰੀ ਦੇ ਆਸ-ਪਾਸ ਹੁੰਦੀਆਂ ਹੋਈਆਂ ਦਿਖਾਈ ਦੇਣਗੀਆਂ।